ਹਾਂ, ਵਹਿਮ।
ਸ਼ੌਂਕ ਦਾ ਇੱਕ ਵਹਿਮ ਆ, ਜਿੱਡਾ ਮਰਜ਼ੀ ਪਾਲ ਲਓ, ਠੀਕ ਹੈ, ਪੈਸਾ ਕਮਾਓ, ਸਿੱਧੀ ਗੱਲ ਆਪਣੇ ਕੋਲ, ਮਿਹਨਤ ਕਰੋ।
ਹਾਂ, ਸਹੀ ਗੱਲ ਹੈ, ਸਹੀ ਗੱਲ ਠੀਕ ਆ।
ਕੋਈ ਮੇਰਾ ਭਾਈ ਦਿਹਾੜੀਦਾਰ ਆ ਜੇ, ਕੋਈ ਮੇਰਾ ਭਾਈ ਵੱਡਾ ਸਾਹੂਕਾਰ ਆ ਜੇ, ਹਰ ਇੱਕ ਲਈ ਪਸ਼ੂ ਜਾਨਵਰ ਅਵੇਲੇਬਲ।
ਹਾਂ, ਵੇਚਦੇ ਕਦੋਂ ਹੁੰਨੇ ਆ ਬਾਈ ਬੱਕਰੀ ਆਪਾਂ?
ਬਾਰਾਂ ਮਹੀਨੇ ਤੀਹ ਦਿਨ,
ਦਸ ਬਾਰਾਂ ਮਹੀਨੇ ਤੀਹ ਦਿਨ। ਲੈ ਵੀ ਤੁਸੀਂ ਕਦੋਂ ਵੀ ਇਹਨਾਂ ਕੋਲੋਂ ਆ ਕੇ ਕੋਈ ਵੀ ਬੱਕਰੀ ਖਰੀਦ ਸਕਦੇ ਹੋ, ਹਨਾ?
ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ।
ਕੋਈ ਮੁੱਲ ਨਹੀਂ।
ਪੂਰੇ ਹੁਣੀ ਇਹੋ ਜਿਹੇ ਸੀਗੇ ਜਿਨ੍ਹਾਂ ਲਈ ਬਹੁਤ ਬੰਦੇ ਰੁਪਈਏ ਲੈ ਲੈ ਕੇ
ਹੂੰ, ਸਹੀ ਗੱਲ ਹੈ, ਸਹੀ ਗੱਲ।
ਮੁੱਲ ਹੀ ਨਹੀਂ ਸੀ। ਪੰਦਰਾਂ ਹਜ਼ਾਰ ਤੋਂ ਬੱਕਰੀ ਸਟਾਰਟਿੰਗ ਹੋ ਕੇ ਐਂਡ ਤੱਕ ਆ ਜਿੱਥੇ ਤੱਕ ਮਰਜ਼ੀ।
ਕੁਆਲਿਟੀ ਚੰਗੀ ਹੋਵੇ, ਕਿਤੇ ਮਾੜੀ ਨਾ ਕੁਆਲਿਟੀ ਹੋਵੇ।
ਆਪਾਂ ਵੀਰੇ ਵੀਰੇ ਜੇ ਮਾੜੇ ਤੇ ਕਰਾਂਗੇ ਤੁਹਾਨੂੰ ਨੂੰ ਕਿਸੇ ਨੇ ਨਹੀਂ ਪਛਾਣਨਾ। ਇਹ ਢਾਈ ਮਹੀਨਿਆਂ ਦੀ ਗੱਭਣ ਵੀ ਆ ਤੇ ਪਰਸਲੇ ਢਾਈ ਲੀਟਰ ਦੁੱਧ ਵੀ ਹੈਗਾ ਇਸ ਟਾਈਮ।
ਹੂੰ,
ਜਦੋਂ ਸੂੰਦੀ ਆ ਤਾਂ ਮਾਸ਼ਾਅੱਲਾ ਚਾਰ ਲੀਟਰ ਨੂੰ ਹੱਥ ਲਾਊ ਵੀਰੇ।
ਠੀਕ ਆ। ਇਹਦਾ ਰੇਟ ਕਿੰਨਾ ਹੋਊਗਾ ਬਾਈ? ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰੇ ਸਾਥ ਠੀਕ ਠਾਕ ਹੋ। ਦੋਸਤੋ ਅੱਜ ਦੀ ਵੀਡੀਓ ਫੇਰ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈਗੀ। ਅੱਜ ਆਪਾਂ ਬਾਈ ਜੀ ਲੰਘੇ ਜਾ ਰਹੇ ਸੀ, ਰਾਸਤੇ 'ਚ ਮਿਲ ਗਿਆ ਆਪਾਂ ਨੂੰ ਸੋਨੂ ਬਾਈ, ਸੋਨੂੰ ਗੋਟ ਫਾਰਮ ਪਿੰਡ ਪਸੌੜ। ਕਿਉਂਕਿ ਬਾਈ ਜੀ ਬਾਈ ਨਾ ਚਾਰ ਕੇ ਬੱਕਰੀਆਂ ਪਾਲਦੇ ਨੇ ਬਾਈ, ਦੇਖ ਲੋਟ ਬਹੁਤ ਆ ਬਾਈ ਦੇ ਕੋਲੇ ਨਾ, ਚੈੱਕ ਕਰੋ ਬਾਈ ਜੀ। ਤੇ ਬਾਈ ਦੀਆਂ ਘਰ ਦੀਆਂ ਬੱਕਰੀਆਂ ਦਿਖਾਵਾਂਗੇ ਤੇ ਜੇ ਕੋਈ ਸੇਲ ਵਾਲੀ ਹੋਈ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਕਿਉਂਕਿ ਬਾਈ ਚੰਗੀਆਂ ਬੱਕਰੀਆਂ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਬੱਕਰੀ ਲੈ ਕੇ ਆਪਣਾ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ, ਕਿਉਂਕਿ ਬਾਈ ਜੀ ਜੇ ਆਪਾਂ ਕੰਮ ਕੁਆਲਿਟੀ ਤੋਂ ਸ਼ੁਰੂ ਕਰ ਲਈਏ ਤਾਂ ਕਾਮਯਾਬ ਹੋ ਜਾਂਦੇ ਹਾਂ, ਕਿਉਂਕਿ ਬਾਈ ਜੀ ਕੁਆਲਿਟੀ ਤੋਂ ਹੀ ਸ਼ੁਰੂ ਕਰਨਾ ਚਾਹੀਦਾ ਨਾ। ਬਾਕੀ ਗੱਲਬਾਤ ਆਪਾਂ ਸੋਨੂ ਨਾਲ ਕਰਦੇ ਹਾਂ ਨਾ। ਸੋਨੂ ਬਾਈ ਹੈਗਾ ਆਪਣੇ ਕੋਲੇ। ਸੋਨੂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਠੀਕ ਆ ਜੀ, ਠੀਕ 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 ਹੈ ਬਾਈ।
ਧੰਨਵਾਦ ਤੁਹਾਡਾ ਵੀਰੇ, ਤੁਹਾਡੇ ਕੋਲੇ ਪਹੁੰਚੇ, ਬਹੁਤ ਟਾਈਮ ਬਾਅਦ ਆਏ ਹੋ।
ਕਿਵੇਂ ਕੰਮ ਕਰ ਕਿਵੇਂ ਆ?
ਕਿਰਪਾ ਮਾਲਕ ਦੀ ਵੀਰੇ, ਬਹੁਤ ਸੋਹਣਾ ਚੱਲਦਾ ਕੰਮ। ਪਹਿਲਾਂ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਸੀ ਤੇ ਹੁਣ ਮੌਸਮ
ਹਾਂ, ਦੂਰ ਹੋ ਗਏ ਸੀਗੇ ਇੱਥੋਂ ਥੋੜਾ, ਕੀ ਹੋ ਗਿਆ ਜੀ
ਵੀਰੇ ਦੂਰ ਤਾਂ ਕਾਹਦੇ ਹੋ ਗਈ, ਮੌਸਮ ਹੀ ਇੱਦਾਂ ਦਾ, ਤੁਹਾਨੂੰ ਪਤਾ ਗਰਮੈਸ਼ ਬਹੁਤ ਜ਼ਿਆਦਾ ਕਰਕੇ ਨਾ ਆਪਾਂ ਮਾਲ ਸੇਲ ਕਰਨਾ ਥੋੜ੍ਹਾ ਬੰਦ ਕਰ ਦਿੰਦੇ ਹਾਂ।
ਮੌਸਮ? ਹਾਂ
ਤਰਤੀਬ ਜਿਹੀ ਹੁੰਦੀ ਹੈ, ਜਦੋਂ ਕੋਈ ਬਿਮਾਰੀ ਆ ਜਾਂਦੀ ਆ ਉਦੋਂ ਬੰਦ ਕਰ ਦਿੰਦੇ ਆ ਵੀਰੇ।
ਠੀਕ ਹੈ ਜੀ।
ਜਦੋਂ ਥੋੜ੍ਹਾ ਜਿਹਾ ਮੌਸਮ ਜ਼ਿਆਦਾ ਖਰਾਬ ਹੁੰਦਾ ਹੈ ਨਾ, ਉਦੋਂ ਬੰਦ ਕਰ ਦਿੰਦੇ ਹਾਂ, ਕਿਉਂਕਿ ਅਗਲਾ ਜਿਹੜਾ ਲੈਣ ਵਾਲਾ ਹੁੰਦਾ, ਜੇ ਆਪਾਂ ਉਦੋਂ ਮਾਲ ਦਿੰਦੇ ਹਾਂ ਤਾਂ ਉਹਨਾਂ ਸੈਟਿੰਗ ਨਹੀਂ ਬੈਠਣੀ, ਫਿਰ ਉਹ ਜਾ ਕੇ ਆਪਣੇ
ਹਾਂ ਸਹੀ ਗੱਲ ਹੈ। ਦਿੱਕਤ ਕਿਹੜੀ ਕਿਹੜੀ ਆਉਂਦੀ ਹੁੰਦੀ ਹੈ ਗਰਮੀ ਦੇ ਵਿੱਚ ਬਈ? ਇਹ ਜੀ
ਗਰਮੀ ਦੇ ਵਿੱਚ ਜਿਵੇਂ ਹੁਣ ਵੈਸੇ ਤਾਂ ਬਹੁਤ ਜ਼ਿਆਦਾ ਮੱਛਰ ਦੀ ਪ੍ਰੋਬਲਮ ਆਉਂਦੀ ਹੈ, ਠੀਕ ਆ ਠੀਕ ਆ ਗਰਮੀ ਦੇ ਵਿੱਚ ਬੱਕਰੀਆਂ ਬੱਚੇ ਬਹੁਤ ਸੁੱਟ ਦਿੰਦੀਆਂ ਨੇ ਗਰਮੈਸ਼ ਕਰਕੇ, ਠੀਕ ਆ।
ਮੱਛਰ ਦੀ ਪ੍ਰੋਬਲਮ ਜ਼ਿਆਦਾ ਹੈ ਨਾ। ਠੀਕ ਆ।
ਤਾਂ ਹੋਰ ਵੀ ਬਾਕੀ ਇਹ ਪਸ਼ੂਆਂ 'ਚ ਗਰਮੈਸ਼ ਦੇ ਵਿੱਚ ਇੰਨੇ ਕਮਜ਼ੋਰ ਹੋ ਜਾਂਦੇ ਨੇ, ਬੱਕਰੀ ਵੇਚਣ ਨੂੰ ਨਜ਼ਾਰਾ ਨਹੀਂ ਆਉਂਦਾ ਆਪਾਂ ਨੂੰ, ਨਾ ਬੱਕਰੀ ਗਾਹਾਂ ਲੈਣ ਵਾਲੇ ਨੂੰ ਨਜ਼ਾਰਾ ਆਵੇ।
ਹੂੰ, ਨਜ਼ਾਰਾ ਨਹੀਂ ਆਉਂਦਾ। ਸਹੀ ਗੱਲ,
ਅਗਲਾ ਜੇ ਟੌਪ ਕੁਆਲਿਟੀ ਦੀ ਬੱਕਰੀ ਆ ਉਹ ਵੀ ਕਹੀ ਜਾਂਦਾ ਯਾਰ ਉਹਦਾ ਕੁਛ ਨਹੀਂ ਕੁਛ ਨਹੀਂ, ਉਹ ਵੀ ਲਿੱਸੀ ਹੁੰਦੀ ਆ, ਆਪ ਨੂੰ ਵੀ ਰੂਹ ਨਹੀਂ ਖੁਸ਼ ਹੁੰਦੀ।
ਉਹ ਵੀ ਲਿੱਸੀ ਹੋ ਜਾਂਦੀ ਆ, ਲਿੱਸੀ ਹੋ ਜਾਂਦੀ।
ਰੂਹ ਉਦੋਂ ਖੁਸ਼ ਹੁੰਦੀ ਜਦੋਂ ਬੱਕਰੀਆਂ ਪੂਰੀਆਂ ਖਿੜੀਆਂ ਹੋਣ, ਮਾਲ ਤਰਾਰੇ ਤੇ ਹੋਵੇ, ਫਿਰ ਵੇਚਣ ਨੂੰ ਵੀ ਨਜ਼ਾਰਾ ਆਉਂਦਾ।
ਸਹੀ ਗੱਲ ਆ, ਸਹੀ ਗੱਲ ਆ, ਬਣੀ ਹੋਵੇ ਬੱਕਰੀ ਇਹ। ਹੂੰ, ਹੁਣ ਕਿਵੇਂ ਮੌਸਮ ਹੁਣ ਬਾਈ?
ਬਹੁਤ ਵਧੀਆ ਵੀਰੇ, ਸੁਹਾਣਾ ਮੌਸਮ ਆ, ਥੱਲੇ ਹਰਾ ਚਾਰਾ ਵੀ ਬਹੁਤ ਆ।
ਹੂੰ ਜੀ,
ਤੁਹਾਨੂੰ ਪਤਾ ਪਹਿਲਾਂ ਹਰਾ ਚਾਰਾ ਜਮੀ ਨਹੀਂ ਸੀ, ਇਸ ਵਾਰ ਅੱਤ ਦੀ ਗਰਮੀ ਪਈ ਆ, ਠੀਕ ਆ, ਹੱਦ ਹੀ ਹੋ ਗਈ ਇਸ ਵਾਰ ਵੀਰੇ।
ਸਹੀ ਗੱਲ ਹੈ ਹਨਾ। ਅੜਤਾਲੀ ਅੜਤੂਲੀ ਹੋ ਗਿਆ, ਪੰਜਾਹ ਤੱਕ ਜਾ ਵੜੇ ਹਨਾ।
ਪੰਜਾਹ ਤੱਕ ਜਾ ਪੰਜਾਹ ਤੱਕ ਜਾਣ ਵਾਲਾ ਹੋ ਗਿਆ। ਹਾਂ ਉਹ ਰੱਬ ਨੇ ਖੈਰ ਕਰੀ ਆ, ਵਧੀਆ ਮੌਸਮ ਆ ਗਿਆ ਹੁਣ।
ਸਹੀ ਗੱਲ ਆ ਬਾਈ। ਹਾਂ ਜੀ,
ਹੁਣ ਪਸ਼ੂਆਂ ਨੂੰ ਮਤਲਬ ਵਧੀਆ ਤੁਰ ਪੈਣਾ ਕੰਮ ਬੱਕੀਆਂ ਨੂੰ, ਹੁਣ ਬੱਕੀਆਂ ਰਾਜੀ ਹੋਣ ਤੇ ਹੀ ਨੇ।
ਸਹੀ ਗੱਲ ਆ, ਸਹੀ ਸਹੀ ਗੱਲ ਆ ਬਾਈ। ਕਿੰਨੀਆਂ ਬੱਕਰੀਆਂ ਹੋ ਗਈਆਂ ਆਪਣੇ ਕੋਲ ਟੋਟਲ ਨਗ ਸਾਰੇ?
ਬੱਕਰੀਆਂ ਵੀਰੇ ਆਪਣੇ ਕੋਲ ਬਾਰਾਂ ਮਹੀਨੇ ਤੀਹ ਦਿਨ ਸੌ ਦੇ ਕਰੀਬ ਰਹਿੰਦੀਆਂ।
ਸੌ ਦੇ ਕਰੀਬ ਆ, ਸੌ ਦੇ ਕਰੀਬ ਹੀ ਰੱਖਦੇ ਹੋਗੇ।
ਹਾਂ, ਵੱਧਦੀ ਹਾਂ ਵੱਧਦੀ ਘਟਦੀ ਰਹਿੰਦੀ। ਬਾਕੀ ਆਪਾਂ ਕਿਹੜਾ ਆਪਾਂ ਜ਼ਿਆਦਾਤਰ ਆਪਾਂ ਘਰ ਦੀਆਂ ਹੋਮ ਬਰੀਡ ਦੀ ਕੰਮ ਕਰਦੇ ਹਾਂ, ਆਪਣੇ ਘਰ ਦੀ ਬਲੱਡ ਲਾਈਨ ਤਿਆਰ ਕਰਦੇ, ਛੋਟੇ ਛੋਟੇ ਬੱਚੀਆਂ ਤਿਆਰ ਕਰਦੇ ਹਾਂ ਆਪਣੇ ਫਾਰਮ ਦੇ ਵਿੱਚ।
ਹੂੰ, ਠੀਕ ਹੈ। ਹਾਂ।
ਤੇ ਹਰ ਸਾਲ ਜਿਵੇਂ ਕੋਈ ਵੱਡੀਆਂ ਬੱਕਰੀਆਂ, ਠੀਕ ਆ, ਜੇ ਕੋਈ ਵੀਰ ਆ ਜਾਂਦਾ ਤਾਂ ਉਹਨਾਂ ਨੂੰ ਕੱਢਦੇ ਰਹਿੰਦੇ ਆ ਤੇ ਛੋਟਾ ਬੱਚੇ ਤਿਆਰ ਕਰਦੇ ਰਹਿੰਦੇ ਆ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ।
ਇੱਦਾਂ ਜ਼ਿਆਦਾਤਰ ਆਪਾਂ ਬਰੀਡਿੰਗ ਤੇ ਕੰਮ ਕਰਦੇ ਹਾਂ।
ਦਿਖਾਈ ਆਪਣੇ ਵਾਲੇ ਬੱਕਰੀਆਂ, ਦਿਖਾਈ ਆਪਣੇ ਵਾਲੇ ਬੱਕਰੀਆਂ, ਦੁੱਧ ਵਾਲੀਆਂ ਬੱਕਰੀਆਂ ਦਿਖਾਈਆਂ ਨਾ, ਵੱਧ ਦੁੱਧ ਵਾਲੀਆਂ।
ਆਪਣੇ ਕੋਲੇ ਵੀਰੇ ਸਾਰੀਆਂ ਦੁੱਧ ਵਾਲੀਆਂ ਬੱਕਰੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ।
ਹਾਂ, ਦੁੱਧ ਕਿੰਨਾ ਕੁ ਹੁੰਦਾ ਆਪਣੇ ਕੋਲੇ ਵੱਧ ਤੋਂ ਵੱਧ ਬੱਕਰੀ ਥੱਲੇ ਬਾਈ?
ਆਹ ਪਟ ਕੱਢ ਆ ਬੱਲੀ ਵੀਰੇ ਪੰਜ ਲੀਟਰ ਤੱਕ ਦੁੱਧ ਕੱਢੇ ਆਪਾਂ ਨੇ ਅੱਜ ਦੇ ਟਾਈਮ 'ਚ।
ਪੰਜ ਲੀਟਰ ਤੱਕ।
ਦੇਖੋ ਕਹੀਏ ਸੱਤ ਲੀਟਰ ਉਹ ਵਕਤ ਹੁੰਦਾ ਸੀ, ਹੁਣ ਜਿਹੜਾ ਟਾਈਮ ਆ ਹੁਣ ਪੰਜ ਲੀਟਰ ਵੀ ਜਿਹੜੀ ਪੂਰੀ ਹਾਈ ਕੁਆਲਿਟੀ ਉਹੀ ਕੱਢੂ।
ਹਾਂ। ਹੂੰ ਬਹੁਤ ਵੱਡੀ ਗੱਲ ਆ ਨਾ, ਬਹੁਤ ਵੱਡੀ ਗੱਲ ਆ ਪੰਜ ਲੀਟਰ ਵੀ।
ਹਾਂਜੀ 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 ਵੀਰੇ, ਪਹਿਲਾਂ ਚੜਿੱਕ ਦਾ ਮੇਲਾ ਗਾ ਆਪਾਂ ਨੇ, ਉਹ ਵੀ ਜਿੱਤਿਆ ਤੁਹਾਨੂੰ ਪਤਾ, ਠੀਕ ਆ।
ਲੈ ਵੀ ਮਿੱਤਰੋ, ਆਹ ਬੱਕਰੀ ਦੇਖ। ਠੀਕ ਆ,
ਤੇ ਮੁੱਲਾਂਪੁਰ ਮੇਲਾ ਉਹ ਵੀ ਆਪਾਂ ਨੇ ਕੰਪੀਟੀਸ਼ਨ ਦੇ ਵਿੱਚ ਜਿੱਤੇ ਸੀ, ਠੀਕ ਆ।
ਠੀਕ ਆ।
ਆਪਾਂ ਹਰ ਇੱਕ ਮੇਲੇ ਤੇ ਜਾਂਦੇ ਆ ਵੀਰੇ ਦੁੱਧ ਦੇ ਵਿੱਚ।
ਥਣ ਦੇਖੋ ਬਾਈ ਪਹਿਲਾਂ ਤਾਂ ਬੱਕਰੀ ਦਾ ਨਾ, ਇਹੀ ਜਿਹੀ ਬੱਕਰੀ ਦੁੱਧ ਕੱਢਦੀ ਹੁੰਦੀ ਆ ਬਾਈ ਹਨਾ।
ਹਾਂਜੀ ਹਾਂ, ਇਹ ਪ੍ਰੈਗਨੈਂਟ ਆ ਜੀ।
ਸਹੀ ਗੱਲ ਆ, ਥੱਲੇ ਲੱਗ ਜਾਣਗੇ ਮਤਲਬ ਥਣ ਨਾ।
ਹਾਂ ਹਾਂ, ਰੱਬ ਸੁੱਖ ਸ਼ਾਂਤੀ ਰੱਖੇ ਵੀਰੇ।
ਇੱਕ ਬੱਕਰੀ ਹੁੰਦੀ ਤੇ ਆਪਣੇ ਕੋਲੇ ਨਾ ਵੱਡੇ ਵੱਡੇ।
ਹਾਂ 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 ਵੀਰੇ, ਉਹੀ ਗੱਲ ਆ।
ਸਹੀ ਗੱਲ ਆ ਬਾਈ।
ਇਹ ਵੀਰੇ ਹਲੇ ਦੂਜੇ ਸੂਏ ਸੂਣਾ, ਇਹ ਛੇ ਦੰਦ ਪਾਠਾ।
ਦੂਜੇ ਸੂਏ ਸੋਣਾ। ਠੀਕ ਆ। ਦੁੱਧ ਕਿੰਨਾ ਦੀ ਪਹਿਲੇ ਸੂਏ ਬਈ ਇਹ ਥੱਲੇ?
ਹਾਂਜੀ ਹਾਂਜੀ, ਦੇਖੋ ਇਹ ਵੀਰੇ ਸਾਢੇ ਤਿੰਨ ਲੀਟਰ ਤੋਂ ਛੇ, ਇਹ ਥਣ ਥੋੜੀ ਮਸਟੈਡਸ ਆ ਗਈ।
ਅੱਛਾ ਅੱਛਾ, ਹੁਣ ਕਿਵੇਂ ਥਾਣੇ ਦੇ ਦੋਨੇ ਚੱਲਦੇ ਨੇ?
ਹਾਂਜੀ, ਇਹ ਦੁੱਧ ਹੁਣ ਬਿਲਕੁਲ ਠੀਕ ਆ, ਤੰਦਰੁਸਤ ਆ ਵੀਰੇ।
ਹੂੰ, ਠੀਕ ਆ। ਲੈ ਵੀ ਬਾਈ ਕਹਿੰਦਾ ਦੂਜੇ ਸੂਏ।
ਹਾਂ, ਰੱਬ ਸੁੱਖ ਸ਼ਾਂਤੀ ਰੱਖੇ। ਚੜਿੱਕ ਦੇ ਮੇਲੇ ਤੇ ਰੱਬ ਜਿਉਂਦੇ ਵਕਤ ਰਹੇ ਤਾਂ ਜ਼ਰੂਰ ਮਿਲਾਂਗੇ ਚੜਿੱਕ ਦੇ ਮੇਲੇ ਤੇ।
ਹੂੰ ਹੂੰ ਲੈ ਵੀ ਦੇਖ ਆ ਬਈ, ਕੰਨ ਕੁੰਨ ਵਧੀਆ ਨੇ।
ਹਾਂਜੀ
ਹੋਰ ਫੜ ਲਿਆ ਮਗਰ ਦੇ ਮਗਰ।
ਹਾਂਜੀ ਹਾਂ, ਆਹ ਉਹ ਪੱਠਾਂ ਨੇ ਵੀਰੇ ਜਿਨ੍ਹਾਂ ਨੇ ਚੜਿੱਕ ਦੇ ਮੇਲੇ ਤੇ ਕੰਪੀਟੀਸ਼ਨ ਦੇ ਵਿੱਚ ਆਈਆਂ ਸੀ, ਆ ਲੈ ਕੇ ਇਹ ਹੁਣ ਦੁਬਾਰਾ ਸਾਰੀਆਂ ਪ੍ਰੈਗਨੈਂਟ ਹੋ ਚੁੱਕੀਆਂ ਨੇ।
ਦੁੱਧ ਵਾਲੀਆਂ ਬੱਕਰੀਆਂ ਦਿਖਾ ਪਹਿਲਾਂ। ਹੋਰ ਫੜ ਲੈ ਬਈ। ਠੀਕ ਆ।
ਹਾਂਜੀ,
ਲੈ ਵੀ ਬੱਕਰੀ ਦੀ ਫੇਸ ਕੁਆਲਿਟੀ ਚੈੱਕ ਕਰੋ ਬਾਈ।
ਆਪਣੇ ਕੋਲ ਤੁਹਾਨੂੰ ਪਤਾ ਸਾਰਾ ਆਪਾਂ ਬੀਟਲ ਦੀ ਕੰਮ ਕਰਦੇ ਆ ਵੀਰੇ, ਟੋਟਲੀ ਹੋਮ ਬਰੀਡ ਦੀ।
ਹਾਂ, ਹੋਮ ਬਰੀਡ ਦੇ ਉੱਪਰ ਕੰਮ ਕਰਦੇ ਨੇ ਬਾਈ ਸਾਰੇ, ਦੇਖ ਸਕਦੇ ਹੋ ਨਾ।
ਜ਼ਿਆਦਾ ਆਪਾਂ ਮਾਦਰੀ ਮਾਦਰੀਆਂ ਰੱਖਣ ਦੇ ਵਾਲੇ ਸ਼ੌਕੀਨ ਆ, ਵਾਲੇ ਕੱਦਾ ਕੱਦਾ ਵਾਲਾ ਚੱਕਰ ਨਹੀਂ ਪੈਂਦੇ।
ਮਾਤੇ ਸਹੀ ਗੱਲ ਹੈ, ਸਹੀ ਗੱਲ ਹੈ ਬਈ, ਜ਼ਿਆਦਾ ਕੱਦਾ ਚ ਨਹੀਂ ਪੈਣਾ ਚਾਹੀਦਾ, ਕੁਆਲਿਟੀ ਚੰਗੀ ਹੋਣੀ ਚਾਹੀਦੀ ਬਈ, ਜਿਸ ਤਰ੍ਹਾਂ ਬਈ ਆਹ ਬੱਕਰੀ ਦੀ ਕੁਆਲਿਟੀ ਨਾ ਦੇਖ।
ਹਾਂ, ਬਾਕੀ ਵੀਰੇ ਜੇ ਕੱਦਾਂ ਦੇ ਵਿੱਚ ਜਾਓਗੇ ਤੁਹਾਨੂੰ ਪਤਾ ਫਿਰ ਯਾਰ ਇੱਕ ਚੀਜ਼ ਪਿੱਛੇ ਕਦੇ ਨਾ ਭੱਜੋ, ਹਨਾ, ਦੋਹੇ ਚੀਜ਼ਾਂ ਪੂਰੇ ਚਾਹੀਦੀਆਂ ਨੇ, ਕੱਦ ਵੀ ਤੇ ਦੁੱਧ ਵੀ, ਠੀਕ ਹੈ ਨਾ।
ਹੂੰ ਸਹੀ ਗੱਲ ਹੈ, ਸਹੀ ਗੱਲ। ਹੂੰ ਦੁੱਧ ਵੀ
ਕੱਲਾ ਕੱਦ ਦੇਖੋਗੇ ਤਾਂ ਦੁੱਧ ਪਾਸਿਓਂ ਨੁਕਸਾਨ ਹੋ ਜਾਂਦਾ, ਠੀਕ ਆ।
ਹੋਰ ਫੜ ਲਿਆ ਬਈ।
ਦੇਖ ਸਕਦੇ ਹੋ ਤੁਸੀਂ ਬੱਕਰੀਆਂ ਲਿਆ ਪਟ ਸ਼ੇਰੀ ਲਈ ਫੜ ਕੇ।
ਲੈ ਵੀ ਇੱਕ ਆਹ ਆ ਗਈ, ਦੱਸ ਬਈ ਇਹਦੇ ਬਾਰੇ।
ਇਹ ਬੱਕਰੀ ਵੀਰੇ ਦੂਜੇ ਸੂਏ ਸੂਣਾ ਨੇ ਪਟ।
ਦੂਜੇ ਸੂਏ ਸੂਣਾ?
ਹਾਂਜੀ, ਫਿਲਹਾਲ ਹੁਣ ਆਪਣੇ ਸਾਰੀਆਂ ਬੱਕਰੀਆਂ, ਕਿਉਂਕਿ ਆਪਣੇ ਬੱਕਰੇ ਨਾ ਵਿੱਚ ਹੀ ਫਿਰਦੇ ਰਹਿੰਦੇ ਆ ਤੁਹਾਨੂੰ ਪਤਾ ਜ਼ਿਆਦਾਤਰ, ਤੇ ਪ੍ਰੈਗਨੈਂਟ ਹੋ ਚੁੱਕੀਆਂ ਨੇ ਬੱਕਰੀਆਂ ਸਾਰੀਆਂ।
ਲੈ ਵੀ ਦੂਜੇ ਸੂਏ ਸੂਣਾ। ਹੂੰ ਠੀਕ ਹੈ ਜੀ।
ਲਾ ਬਾਡੇ ਬਾਰਾਂ ਮਹੀਨੇ ਦੀ,
ਵੇਚਦੇ ਕਦੋਂ ਹੁੰਨੇ ਆ ਬਾਈ ਬੱਕਰੀ ਆਪਾਂ? ਦਸ ਬਾਰਾਂ ਮਹੀਨੇ ਤੀਹ ਦਿਨ। ਲੈ ਵੀ ਤੁਸੀਂ ਕਦੋਂ ਵੀ ਇਹਨਾਂ ਕੋਲੋਂ ਆ ਕੇ ਕੋਈ ਵੀ ਬੱਕਰੀ ਖਰੀਦ ਸਕਦੇ ਹੋ ਹਨਾ।
ਬਾਰਾਂ ਮਹੀਨੇ
ਆਪਦੀ ਆਪਦੀਆਂ ਰੱਖੀਆਂ ਹੋਈਆਂ ਨੇ ਘਰਾਂ ਵਾਲੀਆਂ, ਉਹ ਅਲੱਗ ਰੱਖੀਆਂ ਹੋਈਆਂ ਨੇ।
ਵੀਰੇ। ਵੀਰੇ ਦੇਖੋ ਇਹ ਨਹੀਂ ਹੈਗੀ ਵੀ ਕੋਈ ਹਨਾ, ਕੋਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ ਹੁੰਦਾ।
ਹਾਂ, ਕੋਈ ਮੁੱਲ ਨਹੀਂ ਹੁੰਦਾ।
ਪੂਰੇ ਹੁਣੀ ਇਹੋ ਜਿਹੇ ਸੀਗੇ ਜਿਨ੍ਹਾਂ ਲਈ ਬਹੁਤ ਬੰਦੇ ਰੁਪਈਏ ਲੈ ਲੈ ਕੇ
ਹੂੰ ਸਹੀ ਗੱਲ ਹੈ, ਸਹੀ ਗੱਲ ਹੈ ਨਾ।
ਮੁੱਲ ਹੀ ਨਹੀਂ ਸੀ, ਠੀਕ ਹੈ। ਹਾਂ, ਕੋਈ ਗੱਲ ਨਹੀਂ, ਬਾਕੀ ਇੱਦਾਂ ਹੁੰਦਾ ਜੇ ਕੋਈ ਵੀਰ ਆਉਂਦਾ ਆਪਾਂ ਉਹਨਾਂ ਨੂੰ ਚੰਗੀ ਕੁਆਲਿਟੀ ਦੇ ਪਸ਼ੂ ਦੇ ਕੇ, ਹਾਂ, ਤੇ ਉਹਦੇ ਨਾਲ ਪਤਾ ਕੀ ਆ, ਆਪਣਾ ਨਾਮ ਵੀ ਬਣਦਾ ਤੇ ਅਗਲਾ ਵੀ ਵਧੀਆ ਸਟੈਂਡ ਤੇ ਹੋ ਜਾਂਦਾ, ਬੰਦਾ ਕਾਰੋਬਾਰ ਕਰਦਾ ਹੋ ਜਾਂਦਾ ਬਰਾਬਰ।
ਚੰਗੀ ਕੁਆਲਿਟੀ ਦੇ ਕੇ ਤੋਰਾਂ। ਹੂੰ ਸਹੀ ਗੱਲ ਹੈ ਬਾਈ।
ਬੰਦਾ ਜਦੋਂ ਖੜਦਾ ਬਹੁਤ ਹੌਸਲਾ ਹੁੰਦਾ ਵੀਰੇ ਯਾਰ ਆਪਾਂ ਨੂੰ ਵੀ ਕੋਈ ਬੰਦਾ ਆਪਦਾ ਕਾਰੋਬਾਰ ਤੋਰਦਾ, ਹਨਾ।
ਸਹੀ ਗੱਲ ਹੈ। ਲੈ ਵੀ ਲੈ ਵੀ ਆਹ ਦਿਖਾ ਫਿਰ ਆਪਾਂ ਉਸ ਤੋਂ ਬਾਅਦ ਨਾ ਮੈਨੂੰ ਕੋਈ ਵੇਚਣ ਵਾਲੀਆਂ ਦਿਖਾਈ ਯਾਰ।
ਬਾਕੀ ਇਕੱਲੇ ਪਸ਼ੂਆਂ ਨਹੀਂ ਵਰਤਿਆ ਜਾਂਦਾ ਵੀਰੇ।
ਹਾਂ ਲੈ ਵੀ ਦੱਸ ਇਹਦਾ।
ਹਾਂਜੀ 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 ਵੀਰੇ, ਅੱਜ ਤੁਹਾਨੂੰ ਬੱਕਰੀਆਂ ਦਿਖਾ ਦਾਂਗੇ, ਕੋਈ ਗੱਲ ਨਹੀਂ। ਅੱਜ ਬੱਕਰੀਆਂ ਸੇਲ ਵਾਸਤੇ ਵੀ ਤੁਹਾਨੂੰ ਦਿਖਾਉਂਦੇ ਹਾਂ, ਜੇ ਕਿਸੇ ਵੀਰ ਨੇ ਕੋਈ ਬੱਕਰੀ ਸੇ ਲੈਣੀ ਆ ਹੁਣ, ਕਿਸੇ ਨੇ ਨਵਾਂ ਫਾਰਮ ਪਾਉਣਾ ਹੋਵੇ, ਆਪਣੇ ਕੋਲੇ ਕੋਈ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦੇਖਦੇ ਹੋ ਵੀ ਆਪਣੇ ਕੋਲੇ ਸਾਰੀਆਂ ਵੱਡੇ ਰੇਟ ਦੀਆਂ ਨੇ, ਆਪਣੇ ਕੋਲੇ ਹਰ ਇੱਕ ਰੇਟ ਦੀ ਆ।
ਹੂੰ ਹਾਂਜੀ ਹਾਂ
ਕੋਈ ਮੇਰਾ ਭਾਈ ਦਿਹਾੜੀਦਾਰ ਆ ਜੇ, ਕੋਈ ਮੇਰਾ ਭਾਈ ਵੱਡਾ ਸਾਹੂਕਾਰ ਆ ਜੇ, ਹਰ ਇੱਕ ਲਈ ਪਸ਼ੂ ਜਾਨਵਰ ਅਵੇਲੇਬਲ, ਹਰ ਇੱਕ ਆਈਟਮ।
ਠੀਕ ਆ ਬਾਈ ਜੀ। ਹਾਂ ਲੈ ਵੀ ਮਿੱਤਰੋ ਦੇਖ ਸਕਦੇ ਹੋਗੇ। ਕਿੰਨੇ ਰੁਪਏ ਤੋਂ ਲੈ ਕੇ ਬੱਕਰੀ ਸ਼ੁਰੂ ਹੋ ਜੂਗੀ?
ਪੰਦਰਾਂ ਹਜ਼ਾਰ ਤੋਂ ਬੱਕਰੀ ਸਟਾਰਟਿੰਗ ਹੋ ਕੇ ਐਂਡ ਤੱਕ ਆ, ਜਿੱਥੇ ਤੱਕ ਮਰਜ਼ੀ।
ਕੁਆਲਿਟੀ ਚੰਗੀ ਹੋਵੇ, ਕਿਤੇ ਮਾੜੀ ਨਾ ਕੁਆਲਿਟੀ ਹੋਵੇ।
ਆਪਾਂ ਵੀਰੇ ਵੀਰੇ ਜੇ ਮਾੜੇ ਤੇ ਕਰਾਂਗੇ ਤੁਹਾਨੂੰ ਨੂੰ ਕਿਸੇ ਨੇ ਨਹੀਂ ਪਛਾਣਨਾ, ਜਿਹੜਾ ਮਾੜਾ ਮੋਟਾ ਨਾ ਹੈਗਾ ਹੁੰਦਾ ਹੈਗਾ ਉਹ ਵੀ ਫਿਰ ਜਾਂਦਾ, ਠੀਕ ਹੈ ਨਾ।
ਸਹੀ ਗੱਲ ਆ ਬਈ ਨਾ। ਲੈ ਵੀ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਹੋਣਗੀਆਂ ਬਾਈ। ਇਹ ਕਿਵੇਂ ਆ ਗਈ?
ਨਾਮ ਨਾਮ ਹਮੇਸ਼ਾ ਉਦੋਂ ਹੀ ਬਣੂਗਾ ਜਦੋਂ ਬੰਦਾ ਇਮਾਨਦਾਰੀ ਨਾਲ ਚੰਗਾ ਕੰਮ ਕਰੂਗਾ। ਜੇ ਮਾੜਾ ਕੰਮ ਕਰਾਂਗੇ ਵੀਰੇ ਫਿਰ ਤੈਨੂੰ ਪਤਾ ਮਾੜਾ ਨਾਮ ਕਮਾਇਆ ਜਾਊ, ਠੀਕ ਆ।
ਠੀਕ ਆ ਜੀ। ਲੈ ਵੀ ਦਿਖਾ ਫਿਰ ਨਾ ਵੇਚਣ ਵਾਲੇ ਜਿਹੜੇ ਬੱਕਰੇ।
ਆਹੀ ਬੱਕਰੀ ਦੇਖ ਲਓ ਪਹਿਲੀ ਤਾਂ ਤੁਸੀਂ, ਠੀਕ ਆ।
ਲੈ ਵੀ ਆਹ ਬੱਕਰੀ ਦੇ ਸ਼ੇਰੀ ਆ ਗਈ ਨਾ ਇਹ।
ਹਾਂ ਸ਼ੇਰੀ ਹੈ, ਕੰਨ ਦੇਖ ਲੈ ਵੀਰੇ ਪੱਠ ਦੇ, ਠੀਕ ਆ।
ਲੈ ਵੀ ਕੰਨ ਕੁੰਨ ਦੇਖ ਸਕਦਾ ਫੇਰ ਛੇ ਦੰਦ ਆ ਗਈ।
ਛੇ ਦੰਦ ਆ ਵੀਰੇ ਸਿਰਫ, ਆਹ ਦੇਖ ਲਓ। ਹਾਂਜੀ ਛੇ ਦੰਦ ਆ ਵੀਰੇ ਸਿਰਫ, ਦੇਖ ਲਓ, ਠੀਕ ਆ।
ਲੈ ਵੀ ਛੇ ਦੰਦ ਆ ਬਈ, ਸਹੀ ਗੱਲ ਆ ਵੀ ਛੇ ਦੰਦ ਆ। ਤੇ ਥਾਣ ਥੁਣ ਬਾਈ ਦੇਖ ਸਕਦਾ, ਮੋਟੇ ਥਾਣ ਨੇ।
ਪੂਰੇ ਪੂਰੇ ਕੁਆਲਿਟੀ ਚ ਵੀਰੇ ਇੱਕ ਪਰਸੈਂਟ ਵੀ ਨਹੀਂ।
ਪ੍ਰੋਬਲਮ ਤਾਂ ਨਹੀਂ ਕੋਈ ਥਾਣਾਂ ਦੇ ਵਿੱਚ? ਹਾਂ
ਆਉਂਦੇ ਸੂਏ ਸਾਢੇ ਤਿੰਨ ਲੀਟਰ ਦੁੱਧ ਦਊਗੀ, ਗਰੰਟੀ ਕਨਫਰਮ ਵੀਰੇ, ਕਨਫਰਮ ਪੂਰੇ, ਠੀਕ ਹੈ।
ਗਰੰਟੀ ਆ। ਠੀਕ। ਇਹ ਦੂਜੇ ਸੂਏ ਕਿ ਤੀਜੇ ਸੂਏ ਹੁਣ?
ਇਹ ਦੂਜੇ ਸੂਗੀ ਵੀਰੇ, ਸੂਗੀ ਪੱਠ ਬਹੁਤ ਹੀ ਹਾਈ ਕੁਆਲਿਟੀ ਦੇ ਆ।
ਦੂਜੇ ਸੂਗੀ।
ਤੇ ਹੁਣ ਇਸ ਟਾਈਮ ਇਹ ਢਾਈ ਮਹੀਨੇ ਤੋਂ ਉੱਪਰ ਗੱਭਣ ਹੋਈ ਪਈ ਆ,
ਹਾਂ ਲੈ ਵੀ ਟਾਈਮ ਤੋਂ ਉੱਪਰ ਗੱਭਣਾ ਕੀ ਦੇਖ ਸਕਦੇ ਹੋ। ਹੋਰ ਫੜ ਲਓ ਬਾਈ।
ਠੀਕ ਹੈ। ਤੁਹਾਨੂੰ ਬੱਕਰੀਆਂ ਮੈਂ ਕਈ ਦਿਖਾ ਦੂੰਗਾ, ਜਿਹੜੀ ਤੁਹਾਡੇ ਪਸੰਦ ਆ ਗਈ ਉਹੀ ਤੁਸੀਂ ਮੈਨੂੰ ਕਾਲ ਕਰ ਲਿਓ।
ਹਾਂ ਹੂੰ
ਫਾਰਮ ਦਾ ਤੁਹਾਨੂੰ ਪਤਾ ਹੀ ਆ ਆਪਣਾ, ਧੂਰੀ ਤੋਂ ਮਲੇਰਕੋਟਲਾ ਰੋਡ ਤੇ ਆ।
ਠੀਕ ਆ। ਲੈ ਵੀ ਵੱਡੇ ਰੋਡ ਤੇ ਆ ਬਾਈ, ਧੂਰੀ ਤੋਂ ਪੰਜ ਛੇ ਕਿਲੋਮੀਟਰ ਹੈਗਾ, ਤੇ ਆ ਜਾਇਓ ਤੇ ਲੈ ਜਿਓ।
ਹਾਂ ਅਵੇਲੇਬਲ ਆਪਣੇ ਕੋਲੇ ਹਰ ਚੀਜ਼ ਆ, ਠੀਕ ਹੈ। ਆਹ ਦੇਖ ਲਓ, ਆਹ ਆਪਣੇ ਘਰ ਦੀ ਪੱਠ ਆ ਵੀਰੇ, ਇਹ ਵੀ ਦੇ ਦਾਂਗੇ, ਠੀਕ ਹੈ।
ਇਹ ਵੀ ਵਿਕਾਊ ਆ? ਅੱਛਾ। ਹੂੰ ਲੈ ਵੀ
ਪੱਠਾਂ ਬਹੁਤ ਚੰਗੀਆਂ ਨੇ, ਆਹ ਵੀ ਪੱਠ ਦੇ ਦਾਂਗੇ ਜੇ ਕਿਸੇ ਨੇ ਸ਼ੌਂਕ ਲਈ ਆਪਣੇ ਕੋਈ ਕੋਈ ਵਧੀਆ ਸ਼ੌਂਕ ਰੱਖਣ ਦਾ ਹੁੰਦਾ ਵੀਰਾ, ਵਿੱਚ ਬੰਦੇ ਹੁੰਦੇ ਨੇ ਜਿਹਨਾਂ ਨੂੰ ਟੌਪ ਕੁਆਲਿਟੀ ਹੁੰਦੀ ਆ, ਕਿਉਂਕਿ ਹਰੇਕ ਬੰਦਾ ਇੱਕੋ ਸਾਥ ਦਿੰਦਾ ਨਾ।
ਹਾਂ ਗੱਭਣ ਆ ਗਈ ਇਹ?
ਇਹ ਗੱਬਣਾ ਵੀਰੇ, ਇਹ ਸਾਢੇ ਤਿੰਨ ਮਹੀਨੇ ਦੀ ਗੱਬਣਾ ਪੱਠ, ਠੀਕ ਆ।
ਠੀਕ ਆ। ਲੈ ਵੀ ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਗਈ, ਅਠੱਤੀ ਇੰਚ ਕੱਦ ਆ ਬਈ, ਹਨਾ।
ਅੱਠ ਦੰਦ ਆ, ਤੁਸੀਂ ਅਠੱਤੀ ਇੰਚ ਕੱਦ ਇਹਦਾ ਪੱਠ ਦਾ, ਹੂੰ ਸੱਤਰ ਸੱਤਰ ਕਿਲੋ ਤੋਂ ਪਲੱਸ weight ਹੋਊ ਪੱਠ।
ਸਹੀ ਗੱਲ ਆ ਬਈ, ਰਾਜੀ ਬੱਕਰੀ ਆ ਪੂਰੇ। ਸੱਤਰ ਕਿਲੋਮੀਟਰ।
ਹਾਂ ਬੱਚੇ ਵੀ ਬਹੁਤ ਹਾਈ ਕੁਆਲਿਟੀ ਲਾਉਂਦੀ ਆ ਵੀਰੇ।
ਠੀਕ ਆ।
ਹਾਂ ਦੇਖ ਸਕਦੇ ਹੋ ਤੁਸੀਂ ਕੁਆਲਿਟੀ, ਠੀਕ ਆ,
ਚਲੋ ਕਰ ਦੋ ਪਰਾਂ ਬਈ। ਲੈ ਵੀ ਹੋਰ ਫੜ ਲਵਾਂ ਅੱਗੇ ਨਾਲ।
ਠੀਕ ਆ। ਉਧਰੋਂ ਲਿਆ ਪੱਠ ਫੜ ਕੇ, ਆ ਲੋਹੀ ਪੱਠ ਫੜੀ, ਆਲਰੇਡੀ ਉਹ ਲੋਹੀ ਪੱਠ ਆਹ ਪੱਠ ਸੇ ਤੈਨੂੰ ਦੇਖ ਸਕਦਾ, ਰੇਸ਼ਮਾ ਨਵਾਂ, ਬਹੁਤ ਸੋਹਣੀ ਪੱਠਾ ਸਾਡੇ ਬੰਦੇ ਰੇਸ਼ਮਾ ਨਾਲ ਰੱਖਿਆ ਇਹਦਾ।
ਲੈ ਵੀ ਕਾ ਆ ਗਈ ਸ਼ੇਰੀ ਰੇਸ਼ਮਾ।
ਹਾਂ ਇਹ ਨਮਾਈ ਨਹੀਂ ਹੋਈ, ਨਹੀਂ ਤਾਂ ਰੇਸ਼ਮ ਵਰਗੀ ਲੱਗਦੀ ਆ ਵੀਰੇ, ਦੇਖ ਸਕਦੇ ਹੋ।
ਸਹੀ ਗੱਲ ਆ ਬਈ, ਦੇਖ ਸਕਦੇ ਹੋ ਨਾ ਬੱਕਰੀ ਚੰਗੀ ਆ ਬਈ, ਤਿੰਨ ਮਹੀਨੇ ਤੋਂ ਉੱਪਰ ਗੱਭਣਾ ਹੈ।
ਹਾਂ ਬਹੁਤ ਸੋਹਣੀ ਕੁਆਲਿਟੀ ਦੇ, ਇਹ ਵੀ ਤਿੰਨ ਮਹੀਨੇ ਤੋਂ ਉੱਪਰ ਗੱਭਣਾ ਵੀਰੇ। ਹਾਂ ਕੱਦ ਕਾਠ ਬਹੁਤ ਆ ਬੱਕਰੀ ਦਾ, ਠੀਕ ਹੈ, ਦੇਖ ਸਕਦੇ ਹੋ।
ਹਾਂ ਕੱਦ ਬਹੁਤ ਆ, ਸਹੀ ਗੱਲ। ਲੈ ਵੀ ਅਗਲੀ ਫੜ ਲੈ। ਇੱਕ ਆ ਆ ਗਈ ਬਈ,
ਆਹ ਪੱਠਾ ਵੀਰੇ ਸਿਰਫ ਚਾਰ ਦੰਦ ਹੈ।
ਤੇ ਚਾਰ ਦੰਦ।
ਤੁਹਾਨੂੰ ਇਹਦੀ ਇੱਕ ਖਾਸੀਅਤ ਦੱਸ ਦਿੰਦਾ ਵੀ ਜਿਹੜੀਆਂ ਲੋਹੀਆਂ ਬੱਕਰੀਆਂ ਨੇ, ਇਹ ਬੱਕਰੀਆਂ ਨੜਿਨਵੇਂ ਪਰਸੈਂਟ ਟੌਪ ਕੁਆਲਿਟੀ ਨਿਕਲਣਗੀਆਂ।
ਹਾਂ ਹੂੰ ਅੱਛਾ
ਹਾਂਜੀ ਇਹ ਬੱਕਰੀ ਵੀ ਬਹੁਤ ਟੌਪ ਕੁਆਲਿਟੀ ਦਾ, ਦੂਜੇ ਸੂਏ ਸੂਣਾ ਨੇ ਪੱਠ ਨੇ।
ਸਹੀ ਗੱਲ, ਮਿਲਦੀ ਵੀ ਨਹੀਂ ਹੈਗੀ ਮੈਨੂੰ ਲੱਗਦਾ ਇਹ ਹਨਾ, ਬਹੁਤ ਘੱਟ ਮਿਲਦੀ ਹੈ ਨਾ।
ਇਹ ਵੀ ਤਿੰਨ ਬਹੁਤ ਘੱਟ ਪੰਜਾਬ ਦੇ ਵਿੱਚ ਇਹ ਬਹੁਤ ਘੱਟ ਰਹਿ ਗਈ ਵੀਰੇ ਲੋਹੇ ਕਲਰ ਦੀ।
ਹਾਂ ਬਹੁਤ ਘੱਟ ਨੇ, ਕੁਆਲਿਟੀ ਚੰਗੀ ਹੁੰਦੀ ਹੈਗੀ ਜਿਹੜੀ ਹੁੰਦੀ ਹੈ ਨਾ, ਬਰੀਕੀਆਂ ਦੇ ਵਿੱਚ ਹੁੰਦੀ ਆ ਵੀ ਪੱਟ।
ਹਾਂ ਇਹਦੇ ਵਿੱਚ ਬਹੁਤ ਹਾਂ ਬਰੀਕੀ ਹੁੰਦੀ ਆ ਜ਼ਿਆਦਾ ਵੀਰੇ, ਬਰੀਕੀ, ਠੀਕ ਆ। ਆਹ ਦੇਖ ਸਕਦੇ ਹੋ ਚਾਰ ਦੰਦ ਆ, ਠੀਕ ਆ।
ਹਾਂ
ਦੂਜੇ ਸੂਏ ਸੂਣਾ ਨੇ, ਪਹਿਲਾਂ ਸੂਪੀ ਤੀ ਇਹ, ਠੀਕ ਆ, ਹੁਣ ਦੂਜੇ ਸੂਏ ਸੂਣਾ, ਇੱਕ ਛੋਟੀ ਸੂਪੀ ਦੀ ਵੀਰੇ।
ਅੱਛਾ ਕੱਚੀ ਸੂਪ ਹੀ ਹੈ ਨਾ ਪਹਿਲਾਂ ਮੈਨੂੰ ਲੱਗਦਾ ਨਾ, ਛੋਟੀ ਸੂਪ ਹੈ।
ਬਾਕੀ ਕੁਛ ਨਹੀਂ ਹੁੰਦਾ, ਸਾਂਭ ਕਰੋ ਉੱਥੇ ਹੀ ਗੱਲ ਬਾਜ ਜਾਂਦੀ ਹੈ ਨਾ।
ਹਾਂ ਉੱਥੇ ਬਾਜ ਬਈ, ਦੇਖ ਸਕਦੇ ਹੋ ਨਾ।
ਹੁਣ ਯਾਰ ਜੇ ਬਾਹਲੀਆਂ ਸੋਚੀ ਜਾਵਾਂਗੇ ਵੀਰੇ ਫਿਰ ਆਪਦੇ ਕਾਰੋਬਾਰ ਵੀ ਤੋਰਨੇ ਨੇ ਯਾਰ, ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਈ।
ਇਕੱਲੇ ਸ਼ੌਂਕ ਵੀ ਨਹੀਂ ਸ਼ੌਂਕ ਦਾ ਇੱਕ ਵਹਿਮ ਆ, ਜਿੱਡਾ ਮਰਜ਼ੀ ਪਾਲ ਲਓ, ਠੀਕ ਆ, ਪੈਸਾ ਕਮਾਓ, ਸਿੱਧੀ ਗੱਲ ਆਪਣੇ ਕੋਲ ਤਾਂ, ਮਿਹਨਤ ਕਰੋ।
ਹਾਂ, ਵਹਿਮ ਆ। ਹਾਂ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ ਬਈ।
ਆਹ ਦੇਖ ਸਕਦੇ ਹੋ ਵੀਰੇ, ਆਹ ਬੱਕਰੀ, ਠੀਕ ਹੈ, ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ।
ਲੈ ਵੀ ਮਿੱਤਰੋ, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹ ਰੰਗ ਕਿਹੜਾ ਆ ਗਿਆ ਬਈ? ਇਹ ਇਹ ਨਾਗਰਾ ਆ ਗਿਆ, ਪੂਰਾ ਨਾਗਰਾ ਜਿਹਾ ਆ ਗਿਆ ਨਾ ਇਹ।
ਇਹ ਪੂਰਾ ਜਿਹਾ ਰੰਗ ਆ ਵੀਰੇ ਨਾਗਰੇ ਚ। ਹਾਂਜੀ, ਅੱਠ ਦੰਦ ਫਰੈਸ਼ ਆ, ਠੀਕ ਆ।
ਲੈ ਵੀ ਅੱਠ ਦਾ ਫਰੈਸ਼ ਆ।
ਤੀਜੀ ਵਾਰ ਇਹ ਡੇਢ ਦੋ ਮਹੀਨੇ ਗੱਭਣਾ, ਦੁੱਧ ਹੈਗਾ ਸਾਡੇ, ਕਿਸੇ ਨੇ ਦੁੱਧ ਵਾਸਤੇ ਲੈਣੇ ਉਹ ਬੱਕਰੇ ਦੇ ਦੁੱਧ ਹੈਗਾ ਦੋ ਸਵਾ।
ਅੱਛਾ, ਦੁੱਧ ਹੁਣ ਹੈਗਾ?
ਹਾਂਜੀ ਹਾਂ ਹਾਂ ਵੀਰੇ, ਦੋ ਸਵਾ ਲੀਟਰ।
ਹੁਣ ਹੈਗਾ ਦੁੱਧ?
ਤੁਹਾਨੂੰ ਪਤਾ ਆਪਾਂ ਹਜੇ ਤਾਂ ਬਾਰਾਂ ਵਜੇ ਨੇ, ਦੁਪਹਿਰ ਦੇ ਬਾਰਾਂ ਵਜੇ ਨੇ, ਸ਼ਾਮ ਤੱਕ ਦੇਖ ਲਓ ਕਿੱਥੇ ਜਾਊ ਗੱਲ।
ਲੈ ਵੀ ਦੇਖ ਸਕਦੇ। ਹੂੰ, ਸਹੀ ਗੱਲ ਆ ਵੀ, ਬੱਕਰੀ ਦੇਖ ਸਕਦੇ ਮਿੱਤਰੋ। ਲੈ ਵੀ ਆਇਆ ਹੋਰ ਫੜਦਾ।
ਤੇ ਸਾਨੂੰ ਬਹੁਤ ਸ਼ਾਨਦਾਰ ਪੱਠਾਂ ਨੇ, ਤੁਹਾਨੂੰ ਹੋਰ ਦਿਖਾਉਣਾ ਵੀਰੇ। ਹੋਰ ਲਿਆ ਬੱਕਰੀ ਫੜ ਕੇ ਵਧੀਆ ਸਾਹਿਬ,
ਲੈ ਵੀ ਕਾ ਆ ਗਈ।
ਹੋ ਲਿਆ ਸ਼ੇਰੀਆਂ ਪੱਠਾਂ ਫੜ ਕੇ ਓਏ, ਪਹਿਲਾਂ ਨਾ ਦੂਜਾ। ਆਹ ਬੱਕਰੀ ਆ ਵੀਰੇ, ਥੋੜੀ ਜਿਹੀ ਦੇਸੀ ਦੇ ਵਿੱਚ ਆ ਗਈ, ਠੀਕ ਆ, ਪਰ ਇਹਦੀ ਇੱਕ ਖਾਸੀਅਤ ਆ, ਜੇ ਦੇਸੀ ਦੇ ਵਿੱਚ ਆ ਤਾਂ ਇਹ ਥੱਲੋਂ ਦੇਖ ਸਕਦੇ ਹੋ ਤੁਸੀਂ, ਥੱਲੋਂ ਬਹੁਤ ਚੰਗੀ ਆ।
ਦੱਸ। ਹੂੰ ਹੂੰ ਲੈ ਵੀ ਥੱਲੋਂ ਵਧੀਆ, ਥੱਲਾ ਵਧੀਆ ਹਨਾ।
ਲੈ ਹੂੰ ਇਹ ਢਾਈ ਮਹੀਨਿਆਂ ਦੀ ਗੱਭਣ ਵੀ ਆ ਤੇ ਪੱਠ ਥੱਲੇ ਢਾਈ ਲੀਟਰ ਦੁੱਧ ਵੀ ਹੈਗਾ ਥੱਲੇ ਇਸ ਟਾਈਮ।
ਹੂੰ,
ਜਦੋਂ ਸੂੰਦੀ ਆ ਤਾਂ ਮਾਸ਼ਾਅੱਲਾ ਚਾਰ ਲੀਟਰ ਨੂੰ ਹੱਥ ਲਾਊਗੀ ਵੀਰੇ
ਠੀਕ ਆ। ਇਹਦਾ ਰੇਟ ਕਿੰਨਾ ਹੋਊਗਾ ਬਈ?
ਇਹ ਦੁੱਧ ਦਾ। ਵੀਰੇ ਇਹ ਬੱਕਰੀ ਦਾ ਆਪਾਂ ਨੂੰ ਤੁਹਾਨੂੰ ਫਾਈਨਲ ਵੀਹ ਹਜ਼ਾਰ ਚ ਦੇ ਦਾਂਗੇ।
ਹਾਂ, ਵੀਹ ਹਜ਼ਾਰ ਦੇ ਵਿੱਚ ਗੱਭਣਾ।
ਬਿਲਕੁਲ ਵੀਰੇ, ਗੱਭਣ ਗਰੰਟੀ ਦੀ ਕਰਕੇ ਦੇਵਾਂਗੇ ਵੀਰੇ, ਗਰੰਟੀ ਦੀ।
ਲੈ ਵੀ ਵੀਹ ਹੋਰ ਘਟਾ ਲੈਣਗੇ ਥੋੜਾ ਮੋਟਾ, ਕੋਈ ਗੱਲ ਨਹੀਂ ਬਈ ਮੌਕੇ ਤੇ, ਠੀਕ ਥੋੜਾ ਮੋਟਾ ਤਾਂ ਕਰ ਲਈ ਯਾਰ, ਮੂੰਹ ਮੰਗਿਆ ਨਹੀਂ ਕੁਝ ਮਿਲਦਾ ਹੁੰਦਾ।
ਆਏ ਤਾਂ ਵੀਰੇ ਹੈ ਤਾਂ ਕੋਈ ਗੱਲ ਨਹੀਂ। ਆ ਲਿਆ ਪੱਠਾ। ਹਾਂ, ਬਾਕੀ ਕੁਛ ਪੱਠਾ ਤੁਹਾਨੂੰ ਉਹ ਦਿਖਾਉਣੇ ਆ, ਵਿੱਚ ਬੰਦੇ ਹੁੰਦੇ ਪਹਿਲਣ ਦੂਜਾ ਸ਼ੌਕੀਨ ਹੁੰਦੇ ਨੇ ਹਨਾ, ਕਿਸੇ ਨੂੰ ਤਿੰਨ ਚਾਰ ਪਹਿਲਣਾ ਪੱਠਾ ਚਾਹੀਦੇ ਹੋਏ ਆ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ।
ਹਾਂ, ਅੱਛਾ, ਲੈ ਵੀ, ਲੈ ਵੀ ਸ਼ੇਰੀ, ਲੈ ਵੀ ਕੰਨ ਕੁੰਨ ਦੇਖ ਸਕਦੇ ਬਈ, ਕਾਲੀ ਸ਼ੇਰੀ ਆ ਬਈ, ਕੰਨ ਦੇਖ ਸਕਦੇ ਬਈ, ਚੌੜਾ ਕੰਨ ਆ ਪੂਰਾ ਨਾ।
ਆਹ ਪੱਠ ਦੇਖ ਲਓ ਵੀਰੇ, ਲੈ ਸ਼ੇਰੀ ਆ, ਕਾਲੀ ਸ਼ੇਰੀ, ਠੀਕ ਆ, ਸਿਰਫ ਦੋ ਦੰਦ ਪੱਠਾ, ਚੌਦਾਂ ਮਹੀਨੇ ਦੀ ਵੀਰੇ।
ਅੱਛਾ, ਇਹ ਗੱਭਣ ਕਰ ਰੱਖੀ ਆ?
ਹਾਂ, ਇਹ ਗੱਭਣ ਹੁਣ ਕਰਾਈ ਆ।
ਗੱਭਣ ਹੁਣ ਕਰਾਈ ਆ,
ਪੱਠ ਦੇਖ ਲੈ, ਲੈ ਕਿੰਨੀ ਸ਼ੌਕੀਨ ਆ।
ਠੀਕ ਆ। ਥਣ ਥੁਣ ਓਕੇ ਨੇ ਨਾ?
ਥਣ ਥਣ ਬਿਲਕੁਲ ਓਕੇ ਵੀਰੇ, ਇੱਕ ਪਰਸੈਂਟ ਦਾ ਵੀ ਨੀ ਲੈ, ਇੱਕ ਪਰਸੈਂਟ ਦਾ ਵੀ ਨੀ ਲੈ, ਬਿਲਕੁਲ ਮੂੰਹ ਮੱਥੇ ਦੀ ਬਹੁਤ ਸ਼ੌਕੀਨ ਆ।
ਲੈ ਵੀ, ਲੈ ਵੀ ਕੱਲੇ ਕੱਲੇ ਨੇ ਬਈ, ਦੇਖ ਸਕਦੇ ਨਾ, ਮੂੰਹ ਮੱਥੇ ਦੀ ਸੋਹਣੀ ਆ ਬਈ।
ਲੈ ਸਿੰਗੀ ਸੁੰਗੀ ਬਿਲਕੁਲ ਇੱਕ ਨੰਬਰ ਹੈ, ਠੀਕ ਹੈ।
ਹੋਰ ਫੜ ਲੈ ਬਈ, ਆਹ ਫੜ ਲੈ ਲਾਲ ਦੀ।
ਆਹ ਪੱਠ ਠੀਕ ਆ, ਆਹ ਪੱਠ ਦੇਖ ਲਾ, ਲੈ ਇਹ ਪੱਠ ਚਾਰ ਦੰਦ ਆ ਵੀਰੇ ਹਲੇ।
ਲੈ ਵੀ ਆ ਵੀ ਦੇਖ, ਚਾਰ ਦੰਦ।
ਹਾਂ, ਇਹ ਵੀ ਗੱਭਣਾ ਪੱਠ, ਬਹੁਤ ਸ਼ੌਕੀਨ ਆ।
ਲੈ ਵੀ ਇਹ ਵੀ ਗੱਭਣਾ ਗਈ। ਪਹਿਲੇ ਸੂਏ ਦੂਜੇ, ਠੀਕ ਆ।
ਇਹ ਦੂਜੇ ਸੂਏ ਸੂਗ ਵੀਰੇ। ਹਾਂ, ਵਿੱਚ ਉਹ ਨੇ ਜਿਹੜੇ ਹੁਣ ਮਤਲਬ ਰਾਸੇ ਵਧੀਆ ਜਾਇਜ਼ ਰੇਟ ਦੇ ਵਿੱਚ, ਠੀਕ ਆ, ਕਿਸੇ ਨੇ ਅੱਠ ਦਸ ਪੱਠਾਂ ਪਾਉਣੀਆਂ ਨੇ, ਉਹ ਨੇ ਇਹ ਦੋ ਕੁ ਲੱਖ ਸਾਰ ਦਾਂਗੇ, ਉਹੀ ਹੈ, ਅੱਠ ਦਸ ਦਾ ਸਾਰ ਦਾਂਗੇ, ਠੀਕ ਹੈ ਨਾ, ਉਹ ਵੀ ਆਪਾਂ ਕੰਮ ਕਰ ਦਾਂਗੇ, ਠੀਕ ਆ।
ਹੂੰ ਹੂੰ ਠੀਕ ਆ, ਸਹੀ ਗੱਲ ਆ ਬਈ। ਦੋ ਲੱਖ ਚ ਕਿੰਨੀਆਂ? ਅੱਠ। ਲੈ ਵੀ ਹੋਰ ਫੜ ਲਵਾਂ ਦੀ ਮਗਰ।
ਤੁਹਾਨੂੰ ਬੱਕਰੀਆਂ ਦਿਖਾਉਣ
ਇਹਨਾਂ ਦੀ ਬਣਾਈ ਯਾਰ ਤਰਸੇਮ ਮੇਰੀ
ਲੈ
ਆਹ ਬੰਦੇ ਇਹਨਾਂ ਦੀ ਬਣਾ ਭਾਈ, ਆ ਮੁੰਡੇ ਦੀ ਜਿਹੜੀ।
ਆਹ ਜੋੜੀ ਦੀ
ਇੱਕ ਮਿੰਟ ਆਇਆ ਤੁਹਾਨੂੰ, ਇੱਥੇ ਆਇਆ ਮਾੜਾ ਜਿਹਾ,
ਇੱਕ ਮਿੰਟ ਆ ਗਏ।
ਇਹ ਬਾਈ ਨਾਲ ਹੀ ਗੱਲ ਕਰਦਾ ਲੈ ਮੈਂ।
ਮੇਰੇ ਨਾਲ ਗੱਲ ਨਹੀਂ ਹੋਣੀ।
ਕਿਉਂ ਜੀ, ਕਾਹਤੋਂ ਨਹੀਂ ਹੋਣੀ ਗੱਲ? ਖੜ ਜਾਓ, ਖੜ ਜਾਓ।
ਹੈ।
ਹਾਂਜੀ, ਕੀ ਹਾਲ ਚਾਲ ਨੇ?
ਠੀਕ ਆ ਜੀ।
ਦੱਸੋ ਇਹਨਾਂ ਬਾਰੇ ਮਾੜਾ ਜਿਹਾ।
ਇਹਦਾ ਬਹੁਤ ਵਧੀਆ ਪੱਠਾ ਨੇ ਜੀ।
ਹਾਂਜੀ,
ਆਹ ਪਲੂਣ ਪੱਠਾ ਦੋ ਦੰਦ।
ਆਹਾ ਲੈ ਵੀ ਆਹ ਦੁੱਗੀ ਹੈਗੀ, ਪਲੂਣ ਆ ਹਜੇ ਹਨਾ, ਤੇ ਆਹ ਜੀ
ਹਾਂ ਹਾਂ ਜੀ। ਇਹ ਤਿੰਨ ਚਾਰ ਦੰਦ ਆ ਜੀ।
ਇਹ ਚਾਰ ਦੰਦ ਆ।
ਹਾਂ।
ਵਧੀਆ ਬੱਕਰੀਆਂ ਨੇ ਹਨਾ ਵੀ।
ਹਾਂ ਜੀ।
ਸਹੀ ਗੱਲ ਆ ਬਈ। ਗੱਭਣਾਂ ਨੇ ਦੋਨੇ ਗਰੰਟੀ ਦੀਆਂ?
ਦੋਨੇ ਹੀ ਗੱਭਣਾਂ ਨੇ ਜੀ। ਹਾਂ ਜੀ ਹਾਂ।
ਲੈ ਵੀ ਗਰੰਟੀ ਦੀਆਂ ਗੱਭਣਾਂ ਨੇ ਬਾਈ ਕਹਿੰਦਾ, ਇਹਦੀ ਵੀਡੀਓ ਬਣਾ ਕਹਿੰਦਾ। ਠੀਕ ਆ ਜੀ, ਧੰਨਵਾਦ, ਲੈ ਜਾਓ। ਹਾਂ ਵੀ ਤੁਹਾਨੂੰ ਦੱਸ ਬਾਈ।
ਵੀਰੇ ਆਹ ਦੇਖ ਲਓ, ਦੋ ਬੱਕਰੀਆਂ ਆ ਨੇ, ਠੀਕ ਹੈ। ਕਾਲੀ ਆ ਬੱਕਰੀ ਆ, ਆਹ ਪੱਕੀ ਲੋਹੀ ਆ,
ਲੈ ਵੀ ਇੱਕ ਕਾਲੀ ਆ ਤੇ ਇੱਕ ਪੱਕੀ ਲੋਹੀ ਆ।
ਹਾਂ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਆਹ ਜਿਹੜੀ ਕਾਲੀ ਆ ਇਹ ਵੀਰੇ ਅੱਠ ਦੰਦ ਆ, ਤੀਸਰੇ ਸੂਏ ਸੂਣਾ, ਠੀਕ ਹੈ ਨੇ।
ਐ ਹੂੰ ਅੱਛਾ। ਹੂੰ
ਇਹ ਤਿੰਨ ਮਹੀਨਿਆਂ ਤੋਂ ਉੱਪਰ ਪਲੱਸ ਕਨਫਰਮ ਪ੍ਰੈਗਨੈਂਟ ਆ, ਠੀਕ ਹੈ।
ਠੀਕ ਆ ਜੀ।
ਜਾਇਜ਼ ਰੇਟ ਦੇ ਵਿੱਚ ਮਿਲੂਗੀ ਤੇ ਵਧੀਆ ਬੱਚੇ ਦੋਗੀ।
ਹੂੰ
ਦੁੱਧ ਦਾ ਵੀ ਬਹੁਤ ਸੋਹਣਾ ਰਿਕਾਰਡ ਆ ਤੇ ਆਰਡਰ ਬਹੁਤ ਸੋਹਣਾ ਬੱਕਰੀ ਦਾ, ਠੀਕ ਹੈ।
ਹਾਂ, ਸਹੀ ਗੱਲ ਆ ਬਈ, ਦੇਖ ਸਕਦੇ ਹੋ।
ਦੇਖ ਸਕਦੇ ਹੋ ਆਰਡਰ ਬਹੁਤ ਸੋਹਣਾ, ਇੱਕ ਪਰਸੈਂਟ ਦਾ ਕੋਈ ਉਹ ਨਹੀਂ ਹੋਊਗਾ ਬਿਲਕੁਲ ਵੀਰੇ, ਇੱਕ ਪਰਸੈਂਟ ਦਾ ਨਹੀਂ ਹੋਊਗਾ, ਇਹ ਆਪਣੀ ਜ਼ਿੰਮੇਵਾਰੀ ਹੋਊਗੀ, ਠੀਕ ਆ।
ਹੂੰ ਆ ਥਣ ਤਾਂ ਨਹੀਂ ਖਰਾਬ, ਉੱਚਾ ਨੀਵਾਂ ਜਿਹਾ? ਠੀਕ, ਦੁੱਧ ਕਰਕੇ ਹੋਇਆ ਨਾ ਦੁੱਧ।
ਹਾਂ ਇਹ ਕੋਈ ਇਹ ਤੁਸੀਂ ਬਿਲਕੁਲ ਟੈਨਸ਼ਨ ਨਹੀਂ ਲੈਣੀ ਹੈਗੀ, ਇਹ ਚੀਜ਼ ਦੀ ਆਪਣੀ ਗਾਰੰਟੀ ਆ।
ਠੀਕ ਆ, ਠੀਕ ਆ। ਲੈ ਵੀ ਗਾਰੰਟੀ ਦੀ ਹੋਊਗੀ, ਜਿਹੜੀ ਚੀਜ਼ ਕਹਿਤੀ ਉਹੀ ਚੀਜ਼ ਮਿਲੂਗੀ।
ਆਹ ਪੱਠਾ ਲੋਹੀ ਆ, ਠੀਕ ਆ, ਇਹ ਛੇ ਦੰਦ ਆ ਜੀ।
ਅੱਛਾ, ਇਹ ਵੀ ਛੇ ਦੰਦ।
ਹੂੰ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਠੀਕ ਆ। ਇਹ ਵੀ ਇਹ ਡੇਢ ਕੁ ਮਹੀਨੇ ਦੀ ਪ੍ਰੈਗਨੈਂਟ ਆ, ਠੀਕ ਆ।
ਅੱਛਾ ਜੀ।
ਬੱਚੇ ਦੇ ਸੇਲ ਕਰਤੇ ਆਪਾਂ ਨੇ।
ਹੂੰ ਲੈ ਵੀ ਦੋ ਕੁ ਲੀਟਰ ਦੁੱਧ ਹੈ, ਜੇ ਕੋਈ ਮੇਰਾ ਵੀਰ ਚਾਹ ਬਣਾਉਣ ਵਾਸਤੇ ਬੱਕਰੀ ਚਾਹੀਦੀ ਹੋਵੇ।
ਇਸ ਟਾਈਮ ਇਹ ਥੱਲੇ ਦੋ ਕੁ ਲੀਟਰ ਦੁੱਧ ਹੈਗਾ ਜੀ। ਹਾਂ ਇੱਕ ਵਾਰ ਸੂਆ ਦਿੱਤਾ, ਦੂਜੇ ਵਾਰ ਵਧੀਆ ਅਗਰ ਪੱਠ ਕੋਈ ਤਿਆਰ ਕਰਨ ਵਾਸਤੇ ਨਾ ਤਾਂ ਵਧੀਆ ਪੱਠਾ, ਬਹੁਤ ਚੰਗੀ ਕੁਆਲਿਟੀ ਦੀ ਆ, ਠੀਕ ਆ।
ਹਾਂ, ਠੀਕ ਆ ਜੀ।
ਚੰਗੀਆਂ ਕੋਈ ਦਸ ਬੰਦਾ ਪੱਠਾ ਲਊਗਾ ਤਾਂ ਉਹਨਾਂ 'ਚ ਇਹ ਪੱਠਾ ਆਪਾਂ ਪਾ ਕੇ ਦੇ ਦਾਂਗੇ ਉਹਨਾਂ ਨੂੰ, ਵਧੀਆ ਕੁਆਲਿਟੀ ਦਾ ਪੱਠਾ, ਠੀਕ ਆ।
ਹੂੰ ਲੈ ਹੋਰ ਫੜ ਲਿਆ।
ਆਹ ਛੋਟੀਆਂ ਪੱਠਾਂ ਨੇ ਵੀਰੇ, ਜੇ ਕੋਈ ਬੰਦਾ ਛੋਟੀਆਂ ਪੱਠਾਂ, ਆਪਣੇ ਕੋਲ ਹਰ ਇੱਕ ਆਈਟਮ ਆ, ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਤੱਕ ਆਈਟਮ ਹਰ ਤੱਕ, ਜਿਹੋ ਜਿਹਾ ਵੀਰ ਮਰਜ਼ੀ ਆ ਜਾਏ, ਇੱਕ ਵਾਰ ਫਾਰਮ 'ਚ ਪਹੁੰਚਣਾ, ਬਾਕੀ ਸਾਰਾ ਕੁਛ ਆਪਾਂ ਦਿਖਾਵਾਂਗੇ ਉਹਨਾਂ ਨੂੰ, ਠੀਕ ਹੈ।
ਹੂੰ ਠੀਕ ਆ, ਸਹੀ ਗੱਲ ਹੈ। ਲੈ ਠੀਕ ਆ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਬਹੁਤ ਕੁਝ ਆ, ਤੁਹਾਨੂੰ ਹੋਰ ਵੀ ਦਿਖਾਵਾਂਗੇ।
ਆਹ ਦੇਖ ਸਕਦੇ ਹੋ ਬਲੈਕ ਐਂਡ ਪੱਠਾ ਇਹ, ਠੀਕ ਹੈ, ਬਲੈਕ ਐਂਡ ਵਾਈਟ।
ਹੂੰ
ਇਹ ਸਾਢੇ ਚਾਰ ਮਹੀਨੇ ਦੀ ਪੱਠਾ, ਪੰਜ ਮਹੀਨੇ, ਹਾਂ ਬਸ।
ਸਾਢੇ ਕੁ ਚਾਰ ਮਹੀਨਿਆਂ ਦੀ ਆਪਣੇ ਬੱਕਰੇ ਦੀ ਹੈ ਨਾ ਇਹ?
ਇੱਕ ਨਹੀਂ, ਇਹ ਆਪਣੇ ਮਹੀਨੇ ਬੱਕਰੇ ਦੇ ਨਹੀਂ ਹੈਗੀ ਵੀਰੇ, ਜਿਹੜੇ ਆਪਣੇ ਬੱਕਰੇ ਦੇ ਨੇ ਉਹ ਵੀ ਦਿਖਾ ਦਾਂਗੇ, ਠੀਕ ਆ।
ਅੱਛਾ। ਹੂੰ ਉਹ ਜਿਹਾ ਹੋਇਆ ਰੇਟ ਹੋ ਜੂਗਾ।
ਉਹ ਥੋੜ੍ਹਾ ਜਿਹਾ ਉਹਨਾਂ ਦਾ ਉਹੋ ਜਿਹਾ ਰੇਟ ਹੋ ਜੂ, ਠੀਕ ਆ। ਹਾਂ ਤੁਹਾਨੂੰ ਪਤਾ ਹੁਣ ਹਰ ਇੱਕ ਚੀਜ਼ ਦਾ ਅਲੱਗ ਅਲੱਗ ਹੈ ਨਾ ਜੀ।
ਅਲੱਗ ਅਲੱਗ ਅਲੱਗ, ਸਹੀ ਗੱਲ, ਸਹੀ ਗੱਲ ਹੈ।
ਹਾਂ ਬਾਕੀ ਵਧੀਆ ਕੁਆਲਿਟੀ ਦੀਆਂ ਪੱਠਾਂ ਨੇ। ਇਹ ਹੋਰ
ਲੈ ਵੀ ਆਇਆ, ਲੈ ਵੀ ਆ ਲਾਸਟ ਆ ਗਿਆ ਤਿੰਨ, ਬਾਕੀ ਹੋਰ ਵੀ ਬਹੁਤ ਜ਼ਿਆਦਾ ਨੇ, ਤੁਸੀਂ ਬਾਈ ਜੀ ਸੰਪਰਕ ਕਰਕੇ ਨਾ ਵੀਡੀਓ ਮੰਗਵਾ ਸਕਦੇ ਹੋ।
ਲਾਸਟ ਤੇ ਇੱਕ ਬੱਚਾ ਦਿਖਾ ਦਾਂਗੇ।
ਬੱਚਾ ਵੀ ਦਿਖਾਓਗੇ
ਹਾਂ ਬੰਦਿਆਂ ਨੂੰ ਬਹੁਤ ਫੋਨ ਆ ਰਹੇ ਨੇ ਮੈਨੂੰ ਦੋਸਤਾਂ ਦੇ, ਬਾਹਲੇ ਤਾਂ ਹੁਣ ਬੱਚੇ ਹੈ ਨਹੀਂ ਕਿਉਂਕਿ ਬੱਕਰੀਆਂ ਸਾਰੇ ਸੂਣ ਵਾਲੀਆਂ ਨੇ, ਫਿਰ ਗਾਹਾਂ ਦੇ ਦਾਂਗੇ, ਠੀਕ ਆ।
ਜੀ? ਠੀਕ ਆ।
ਬੱਚੇ ਵਧੀਆ ਟੌਪ ਕੁਆਲਿਟੀ ਦੇ, ਇੱਕ ਬੱਚਾ ਇਹਨਾਂ ਚੋਂ ਵਧੀਆ ਟੌਪ ਕੁਆਲਿਟੀ ਦਾ ਕਿਸੇ ਨੂੰ ਬਰੀਡਰ ਰੱਖਣ ਵਾਸਤੇ ਉਹ ਦੇ ਦਿੰਦੇ ਆ, ਦਿਖਾ ਦਾਂਗੇ ਵੀਡੀਓ, ਠੀਕ ਆ।
ਬੱਕਰਾ ਹੋਊਗਾ? ਹੂੰ ਠੀਕ ਆ। ਇਹਦੇ ਬਾਰੇ ਦੱਸ ਪਹਿਲਾਂ।
ਇਹਦੇ ਬਾਰੇ ਦੱਸ ਦਈਏ ਜੀ। ਲਓ ਜੀ, ਇਹ ਅੱਠ ਦੰਦ ਆ ਜੀ, ਠੀਕ ਆ।
ਹਾਂਜੀ ਜੀ, ਠੀਕ ਆ।
ਤੀਜੇ ਸੂਏ ਸੂਣਾ ਬੱਕਰੀ ਇਹਨਾਂ ਨੇ, ਇਹ ਢਾਈ ਮਹੀਨੇ ਪਲੱਸ ਕਨਫਰਮ ਪ੍ਰੈਗਨੈਂਟ ਆ, ਛੱਤੀ ਇੰਚ ਕੱਦ ਦਾ।
ਲੈ ਵੀ ਢਾਈ ਕੁ ਮਹੀਨੇ ਦੀ ਗੱਭਣ ਆ ਗਈ, ਛੱਤੀ ਇੰਚ ਕੱਦ ਆ ਨਾ।
ਹਾਂ ਬਹੁਤ ਸੋਹਣੀ ਬੱਕਰੀ ਆ, ਠੀਕ ਆ, ਵਧੀਆ ਬੱਕਰੀ ਆ, ਪੁਰਾਣੀ ਬਲੱਡ ਲਾਈਨ ਦੀ ਆ।
ਸਹੀ ਗੱਲ ਆ। ਤੇ ਆਹ
ਇਹ ਵੀ ਅੱਠ ਦੰਦ ਬੱਕਰੀ ਆ, ਇਹਦੀ ਸਾਂਭ ਕਰਨ ਲਈ ਆ ਬੱਕਰੀ, ਵਧੀਆ ਬੰਦਾ ਸਾਂਭ ਕਰੂਗਾ, ਚੰਗੀ ਬੱਕਰੀ ਆ, ਠੀਕ ਆ।
ਹੂੰ
ਬੜੇ ਮੂੰਹ ਦੀ ਆ, ਬਹੁਤ ਡਬਲ, ਠੀਕ ਆ, ਕੰਨ ਕੁੰਨ ਬਹੁਤ ਲੱਗਿਆ ਆ।
ਹੂੰ ਠੀਕ, ਸਹੀ ਗੱਲ ਆ।
ਇਹ ਵੀ ਗੱਭਣਾ ਜੀ, ਇਹ ਦੋ ਕੁ ਮਹੀਨੇ ਗੱਭਣਾ।
ਤੇ ਆਹ ਬਈ ਹੂੰ ਦੁੱਗੀ ਹੈਗੀ ਇਹ, ਫੰਡਰ ਆ ਹਜੇ ਹਨਾ।
ਆਹ ਪੱਠਾ ਜੀ ਚੌਦਾਂ ਕੁ ਮਹੀਨਿਆਂ ਦੀ ਆ, ਇਹ ਹਲੇ ਫੰਡਰ ਆ ਕਿਸੇ ਨੇ, ਹਾਂ ਦੋ ਦੰਦ ਆ ਜੀ। ਹਾਂ ਜੇ ਕਿਸੇ ਨੇ ਪੱਠ ਰੱਖਣੀ ਹੋਵੇ ਤਿਆਰ ਕਰਨ ਵਾਸਤੇ ਵਧੀਆ ਚੰਗੀ ਕੁਆਲਿਟੀ ਮੇਮਣੀ ਆ, ਹਾਂਜੀ, ਠੀਕ ਆ।
ਨੱਕ ਨਕੌੜੇ ਦੀ ਵਧੀਆ ਹਨਾ। ਸਹੀ ਗੱਲ ਆ। ਲੈ ਵੀ ਲਿਆ ਬੱਕਰਾ ਕਿੱਥੇ ਹਨਾ, ਬੱਚਾ ਦਿਖਾਉਣੇ ਇੱਕ ਬਾਈ, ਫਿਰ ਆਪਾਂ ਅੱਗੇ ਚੱਲਾਂਗੇ।
ਤੁਹਾਨੂੰ ਬੱਚਾ ਵੀ ਦਿਖਾ ਦਿੰਦੇ ਹਾਂ, ਬੱਚਾ ਫੜ ਕੇ ਲੈ ਪੂਰੇ।
ਲੈ ਵੀ ਆਹ ਦਿਖਾਉਣਾ ਤੁਹਾਨੂੰ ਬੱਚਾ, ਜੇ ਕਿਸੇ ਮੇਰੇ ਵੀਰ ਨੇ ਬਰੀਡਰ ਤਿਆਰ ਕਰਨਾ ਹੋਵੇ ਤਾਂ ਬਈ ਨਾਗਰਾ ਬੱਚਾ ਗਾ।
ਆਹ ਦੇਖ ਸਕਦੇ ਹੋ ਵੀਰੇ, ਇਹ ਬੱਚਾ ਸੇਲ ਆ, ਠੀਕ ਆ।
ਦੇਖੋ, ਦੱਸੋ ਬਈ ਇਹਦੇ ਬਾਰੇ।
ਬੱਚਾ ਕਿਸੇ ਵੀ ਨੂੰ ਚਾਹੀਦਾ। ਆਹ ਬੱਚਾ ਦੇਖੋ ਵੀਰੇ, ਇਹ ਤਿੰਨ ਕੁ ਮਹੀਨੇ ਦਾ ਬੱਚਾ ਵੀਰੇ ਇਹ।
ਤਿੰਨ ਕੁ ਮਹੀਨਾ ਬੱਚਾ, ਇਹ ਵੀ ਤਿੰਨ ਕੁ ਮਹੀਨੇ ਦਾ ਬੱਚਾ ਹੈਗਾ।
ਹਾਂਜੀ ਹਾਂਜੀ। ਆਹ ਨਿੱਕੂ ਬੱਕਰੇ ਦਾ ਬੱਚਾ ਇਹ, ਠੀਕ ਆ।
ਇਹਦਾ ਬੱਚਾ ਇਹ, ਲੈ ਵੀ ਇਹਦਾ ਬੱਚਾ ਦੇਖ ਸਕਦੇ ਹੋ ਨਾ, ਪੂਰੇ ਵਾਲੀ ਬਲੱਡ ਲਾਈਨ ਦੇ ਵਿੱਚੋਂ ਵੀ ਦੇਖਦਾ ਨਾ।
ਹਾਂਜੀ ਇਹ ਪੂਰੇ ਦੀ ਬਲੱਡ ਲਾਈਨ ਦਾ ਹੀ ਆ, ਠੀਕ ਆ। ਹਾਂ ਬੱਚਾ ਬਹੁਤ ਸ਼ਾਨਦਾਰ ਆ, ਕਿਸੇ ਵੀ ਨੂੰ ਇਹ ਬੱਚਾ ਚਾਹੀਦਾ ਤਾਂ ਆਪਾਂ ਨੂੰ ਕਾਲ ਕਰ ਲਿਓ। ਟੈਸਟੀਕਲ ਦੇਖ ਸਕਦੇ ਹੋ ਤੁਸੀਂ ਵੀਰੇ, ਬਿਲਕੁਲ ਗੋਲ ਟੈਸਟੀਕਲ ਹੈ, ਲੈ ਇੱਕ ਵੀ ਕੱਟ ਨਹੀਂ ਹੈਗਾ, ਠੀਕ ਆ।
ਠੀਕ ਆ ਜੀ, ਸਹੀ ਗੱਲ ਆ ਵੀ, ਗੋਲ ਟੈਸਟ ਕਰ ਲਿਆ ਬਾਈ। ਹੂੰ,
ਮੂੰਹ ਕੰਨ ਪਿੰਡਾ ਦੇਖ ਸਕਦੇ ਹੋ ਵੀਰੇ, ਲੈ ਲੈ ਬਿਲਕੁਲ ਫਾਲਤੂ ਪਿੰਡੇ ਦੇ ਬਾਲ ਨਹੀਂ ਹੈਗਾ, ਠੀਕ ਆ।
ਸਹੀ ਗੱਲ ਆ ਬਈ, ਜਮੀ ਬਰੀਕ ਆ ਨਾ।
ਸਿੰਗੀ ਬਿਲਕੁਲ ਚੱਪੀ ਸਿੰਗੀ ਆ ਬੱਚੇ ਦੀ ਬਿਲਕੁਲ ਵੀਰੇ, ਇਹਦੇ ਵਾਂਗੂ ਹੁਣ ਬਿਲਕੁਲ ਡਿੱਟੋ ਕਾਪੀ ਬਣ ਜਾਣਾ ਬੱਚੇ ਨੇ।
ਹੂੰ, ਠੀਕ ਐ ਹੋ ਜੂ ਸਿੰਘਾਂ ਦੇ ਵਾਂਗੂ ਜਿਵੇਂ ਇਹਦਾ ਸਿੰਘ ਹੋਇਆ। ਸਹੀ, ਠੀਕ ਆ।
ਕਲਰ ਵੀ ਇਹਨੇ ਇਦਾਂ ਹੀ ਗੂੜਾ ਕਰ ਲੈਣਾ ਵੀਰੇ, ਇਹ ਕਲਰ ਬਦਲ ਜਾਂਦੇ ਨੇ।
ਅੱਛਾ, ਗੂੜਾ ਹੋ ਜੂ ਕਲਰ ਦਾ ਇਹ ਵੀ, ਕਲਰ ਵੀ ਬਾਈ ਕਹਿੰਦਾ ਗੂੜਾ ਹੋ ਜੂਗਾ ਜਿਵੇਂ ਇਹਦਾ ਕਲਰ ਆ।
ਹਾਂਜੀ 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 ਬਿਲਕੁਲ ਵੀਰੇ, ਬਿਲਕੁਲ ਇਦਾਂ ਹੀ ਹੋ ਜਾਣਾ ਵੀਰੇ ਨੇ। ਇਹ ਤਾਂ ਜਦੋਂ ਬਾਲ ਝਾੜੀ ਜਾਊਗਾ ਰੰਗ ਬਦਲ ਜਾਊਗਾ।
ਠੀਕ ਆ ਜੀ, ਚਲੋ
ਬਹੁਤ ਸ਼ਾਨਦਾਰ ਬੱਚਾ, ਜੇ ਕਿਸੇ ਨੇ ਲੈਣਾ ਹੈ ਤਾਂ ਵੀਰ ਦੱਸ ਦਿਓ ਮੈਨੂੰ।
ਲੈ ਵੀ ਕਰ ਲਿਓ ਸੰਪਰਕ ਨਾ ਸੋਨੂੰ ਬਾਈ ਨਾਲ, ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਬੱਕਰੀਆਂ ਦੇ ਵਿੱਚੋਂ ਕੋਈ ਵੀ ਬੱਕਰੀ ਖਰੀਦਣੀ ਹੋਊਗੀ, ਇੱਥੇ ਆ ਕੇ ਬਾਈ ਜੀ ਤੁਸੀਂ ਖਰੀਦ ਕੇ ਲੈ ਕੇ ਜਾਇਓ, ਫੋਨ ਦੇ ਉੱਪਰ ਸੌਦਾ ਨਾ ਕਰਿਓ। ਕਿਉਂ ਬਾਈ ਜੀ, ਫੋਨ ਤੇ ਕਰਨਾ ਵੀ ਨਹੀਂ ਚਾਹੀਦਾ ਯਾਰ।
ਹਾਂ, ਜਦ ਤੱਕ ਜਦ ਤੱਕ ਵੀਰੇ ਤੁਸੀਂ ਨਹੀਂ ਦੇਖਦੇ ਤੱਕ ਤੱਕ ਉਹ ਗੱਲ ਨਹੀਂ ਬਣਦੀ ਯਾਰ, ਠੀਕ ਆ ਨਾ।
ਹਾਂ, ਉਹ ਗੱਲ ਨਹੀਂ ਬਣਦੀ ਹੈਗੀ।
ਨਾਲੇ ਤੁਹਾਡੇ ਦਿਲ 'ਚ ਧੜਕ ਰਹਿੰਦਾ, ਨਾਲੇ ਜਿਹੜਾ ਪਸ਼ੂ ਵੇਚਦਾ ਬੰਦਾ ਉਹਨੂੰ ਥੋੜੀ ਪ੍ਰੋਬਲਮ ਰਹਿੰਦੀ ਹੈ, ਠੀਕ ਆ।
ਹਾਂ, ਸਹੀ ਗੱਲ ਆ ਬਈ ਨਾ, ਇੱਥੇ ਆਓ।
ਹਾਂਜੀ, ਇੱਕ ਵਾਰ ਆਉਣ ਦੀ ਖੇਚਲ ਆਉਂਦੀ ਆ, ਤੁਸੀਂ ਪਹੁੰਚੋ, ਟਰਾਂਸਪੋਰਟੇਸ਼ਨ ਤੋਂ ਲੈ ਕੇ ਤੁਹਾਡੇ ਘਰ ਤੱਕ ਮਾਲ ਪਹੁੰਚਾਉਣ ਤੱਕ ਆਪਣੀ ਜ਼ਿੰਮੇਵਾਰੀ ਰਹੂਗੀ ਵੀਰੇ।
ਹੂੰ, ਹਾਂਜੀ, ਜ਼ਿੰਮੇਵਾਰੀ ਰਹੂ।
ਹਾਂਜੀ ਵੀਰ ਜੀ, ਹਾਂਜੀ ਧੰਨਵਾਦ ਵੀਰ ਜੀ, ਓਕੇ।
ਠੀਕ ਆ ਜੀ, ਠੀਕ ਹੈ ਤੁਹਾਨੂੰ ਬਾਈ, ਧੰਨਵਾਦ ਬਾਈ ਜੀ। ਲਓ ਜੀ ਬਾਈ ਜੀ, ਕਰ ਲਓ ਸੰਪਰਕ, ਸਕਰੀਨ ਤੇ ਨੰਬਰ ਹੈਗਾ, ਠੀਕ ਹੈ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੋਲੋ, ਲਾਈਕ।
ਇੱਕ ਇੰਨੇ।
ਧੰਨਵਾਦ।